ਸਿਆਣੇ ਕਹਿੰਦੇ ਆ, ਜੇ ਤੁਹਾਡੇ ਗੁਪਤ ਰਾਜ, ਜ਼ਰੂਰੀ ਗੱਲਾਂ, ਘਰ ਦੇ ਭੇਤ, ਕਿਸੇ ਗਰੁੱਪ ਦੇ ਭੇਤ, ਤੁਹਾਡੇ ਕੰਮਕਾਰ ਕਾਰੋਬਾਰ ਦੇ ਭੇਤ ਜੇਕਰ ਤੁਹਾਡੇ ਵਿਰੋਧੀਆਂ ਤੱਕ, ਤੁਹਾਡੇ ਦੁਸ਼ਮਣਾਂ ਤੱਕ ਪਹੁੰਚ ਰਹੀਆਂ ਗੱਲਾਂ, ਤਾਂ ਧਿਆਨ ਮਾਰੋ, ਕੋਈ ਬੁੱਕਲ ਦਾ ਸੱਪ ਤੁਹਾਡੇ ਨੇੜੇ ਹੈ। ਉਹ ਬੁੱਕਲ ਦਾ ਸੱਪ ਤੁਹਾਡੇ ਘਰ ਵਿੱਚ, ਤੁਹਾਡੇ ਕਾਰੋਬਾਰ, ਤੁਹਾਡੇ ਗਰੁੱਪ ਵਿੱਚ ਵੀ ਹੋ ਸਕਦਾ ਹੈ, ਜਿਸ ਨੂੰ ਸਮਾਂ ਰਹਿੰਦਿਆਂ ਜੇ ਤੁਸੀਂ ਕਵਰ ਨਾ ਕੀਤਾ, ਕੰਟਰੋਲ ਨਾ ਕੀਤਾ, ਭਾਵ ਉਸ ਬੁੱਕਲ ਦੇ ਸੱਪ ਨੂੰ ਆਪਣੇ ਤੋਂ ਪਾਸੇ ਨਾ ਕੀਤਾ, ਤਾਂ ਇੱਕ ਟਾਈਮ ਆਊਗਾ ਤੁਹਾਡਾ ਉਹ ਨੁਕਸਾਨ ਕਰਕੇ, ਤੁਹਾਡੇ ਗੁਪਤ ਭੇਦ ਦੇ ਕੇ ਤੁਹਾਨੂੰ ਤਬਾਹ ਅਤੇ ਬਰਬਾਦ ਕਰ ਦੂਗਾ। ਜੇ ਗੱਲ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੀ।